ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲਈਆਂ ਗਈਆਂ ਕੁਝ ਪੰਕਤੀਆਂ ਬਾਰੇ ਦੱਸਾਂਗੀ, ਜਿਨ੍ਹਾਂ ਨੂੰ ਰੋਜ਼ਾਨਾ ਕਰਨ ਨਾਲ ਤੁਹਾਡੇ ਜੀਵਨ ਦੇ ਵਿੱਚ ਬਹੁਤ ਬਦਲਾਵ ਆਏਗਾ। ਤੁਹਾਡੇ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਸਭ ਦੂਰ ਹੋਣਗੇ। ਤੁਹਾਡੇ ਘਰ ਵਿੱਚ ਰੋਗ, ਕੋਈ ਕਲੇਸ਼ ਸਾਰੇ ਦੂਰ ਹੋਣਗੇ। ਤੁਹਾਡੇ ਰੁਕੇ ਹੋਏ ਸਾਰੇ ਕੰਮ ਬਣਨਗੇ। ਤੁਹਾਡੇ ਤੇ ਕਿਸੇ ਨੇ ਕੋਈ ਕੀਤਾ ਕਰਾਇਆ ਹੋਵੇ ਉਹ ਵੀ ਦੂਰ ਹੋਏਗਾ ਤੇ ਤੁਸੀਂ ਇਸ ਪਾਠ ਨੂੰ ਕਰਨ ਨਾਲ ਤੁਹਾਡੇ ਮਨ ਵਿੱਚ ਸ਼ਾਂਤੀ ਵੀ ਆਏਗੀ। ਇਹ ਪਾਠ ਦੀਆਂ ਪੰਕਤੀਆਂ ਸ਼੍ਰੀ ਜਪਜੀ ਸਾਹਿਬ ਦੇ ਵਿੱਚੋਂ ਲਈਆਂ ਗਈਆਂ ਹਨ, ਜਿਸ ਨੂੰ ਆਪਾਂ ਮੂਲ ਮੰਤਰ ਸਾਹਿਬ ਵੀ ਕਹਿੰਦੇ ਹਾਂ। ਮੂਲ ਮੰਤਰ ਸਾਹਿਬ ਕਰਨ ਨਾਲ ਤੁਹਾਡੇ ਜੀਵਨ ਵਿੱਚ ਬਹੁਤ ਬਦਲਾਵ ਆਏਗਾ। ਇਸ ਨੂੰ ਕਰਨ ਲਈ ਅੰਮ੍ਰਿਤ ਸਮਾਂ ਸਭ ਤੋਂ ਬਹੁਤ ਵਧੀਆ ਸਮਾਂ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਪੂਰੇ ਦਿਨ ਦੇ ਵਿੱਚ ਪੰਜ ਤੋਂ ਦਸ ਮਿੰਟ ਕੱਢ ਕੇ ਵੀ ਇਸ ਪਾਠ ਦੀਆਂ ਪੰਕਤੀਆਂ ਨੂੰ ਕਰ ਸਿਮਰੋਗੇ ਤਾਂ ਤੁਸੀਂ ਖੁਦ ਦੇਖੋਗੇ ਕਿ ਤੁਹਾਡੇ ਜੀਵਨ ਦੇ ਵਿੱਚ ਬਹੁਤ ਬਦਲਾਵ ਆਏਗਾ। ਆਓ ਇਹਨਾਂ ਪਾਠ ਦੀਆਂ ਪੰਕਤੀਆਂ ਨੂੰ ਸਿਮਰੀਏ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਸਾਧ ਸੰਗਤ ਜੀ, ਇਹ ਮੂਲ ਮੰਤਰ ਦਾ ਪਾਠ ਕਰਨ ਨਾਲ ਤੁਹਾਡੇ ਜੀਵਨ ਦੇ ਵਿੱਚ ਬਹੁਤ ਬਦਲਾਵ ਆਏਗਾ ਤੇ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਇਸ ਮੂਲ ਮੰਤਰ ਦੇ ਪਾਠ ਨੂੰ ਤੁਸੀਂ ਰੋਜ਼ਾਨਾ ਭਾਵੇਂ ਦਸ ਮਿੰਟ ਹੀ ਕਰੋ, ਭਾਵੇਂ ਤੁਸੀਂ ਸਵੇਰੇ ਕਰੋ, ਸ਼ਾਮ ਨੂੰ ਕਰੋ ਜਾਂ ਰਾਤ ਨੂੰ ਕਰੋ, ਜਦੋਂ ਵੀ ਤੁਹਾਨੂੰ ਸਮਾਂ ਲੱਗੇ ਇਹ ਪਾਠ ਜ਼ਰੂਰ ਕਰੋ ਤੇ ਦੇਖੋ ਇਸ ਪਾਠ ਨਾ ਕਰਨ ਨਾਲ ਤੁਹਾਡੇ ਜੀਵਨ ਦੇ ਵਿੱਚ ਕਿੰਨਾ ਕੁਝ ਬਦਲ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।